ਯੂਕਰੇਨ ਚ ਫਸੇ ਦੋ ਭਾਰਤੀ ਨੌਜਵਾਨ, ਨੌਕਰੀ ਦੇ ਬਹਾਨੇ ਰੂਸ ਫੌਜ 'ਚ ਕੀਤਾ ਭਰਤੀ। ਸਤਿ ਸ਼੍ਰੀ ਅਕਾਲ ਜੀ, ਮੈਂ ਰੋਸ਼ਨੀ, ਤੁਸੀਂ ਵੇਖ ਰਹੇ ਹੋ Punjabi Link Media. ਦੱਸ ਦਈਏ ਕਿ ਸਟੱਡੀ ਵੀਜ਼ੇ ਤੇ ਗਏ ਦੋ ਭਾਰਤੀ ਨੌਜਵਾਨ ਯੂਕਰੇਨ ਵਿੱਚ ਫਸ ਗਏ ਨੇ। ਹਰਿਆਣਾ ਦੇ ਪਿੰਡ ਕੁਮਾਹੀਆਂ ਦੇ ਦੋ ਨੌਜਵਾਨ ਵੀਜ਼ਾ ਲੈ ਕੇ ਰੂਸ ਵਿੱਚ ਪੜ੍ਹਾਈ ਕਰਨ ਗਏ ਸਨ, ਪਰ ਹੁਣ ਯੂਕਰੇਨ ਵਿੱਚ ਫਸ ਗਏ ਨੇ। ਨੌਜਵਾਨ ਨੂੰ ਰਸ਼ੀਆ ਆਰਮੀ ਵਿੱਚ ਨੌਕਰੀ ਦੇਣ ਦਾ ਲਾਲਚ ਦੇ ਕੇ ਫਸਾਇਆ ਗਿਆ ਹੈ। ਦੱਸ ਦਈਏ ਕਿ ਨੌਜਵਾਨ ਆਪਣੇ ਪਰਿਵਾਰ ਨੂੰ WhatsApp ਕਾਲ ਕਰ ਰਹੇ ਨੇ ਤੇ ਕਹਿ ਰਹੇ ਨੇ ਕਿ ਬੜੀ ਮੁਸ਼ਕਿਲ ਵਿੱਚ ਫਸ ਗਏ ਹਾਂ, ਸਾਨੂੰ ਬਚਾ ਲਓ, ਸਾਡੇ ਕੋਲ ਇੱਕ ਦੋ ਦਿਨ ਹੀ ਬਚੇ ਨੇ, ਇਸ ਤੋਂ ਬਾਅਦ ਸਾਨੂੰ ਯੁੱਧ ਵਿੱਚ ਭੇਜ ਦਿੱਤਾ ਜਾਵੇਗਾ। ਖਬਰ ਮਿਲਦੇ ਹੀ ਦੋਵੇਂ ਨੌਜਵਾਨਾਂ ਦੇ ਪਰਿਵਾਰ ਵਾਸੀ ਜਿਹੜੇ ਕਿ ਚਿੰਤਾ ਵਿੱਚ ਪੈ ਗਏ ਨੇ। ਪਰਿਵਾਰ ਡੀਸੀ ਨੂੰ ਮਿਲ ਕੇ ਨੌਜਵਾਨਾਂ ਨੂੰ ਬਚਾਉਣ ਦੀ ਗੁਹਾਰ ਲਗਾ ਰਹੇ ਨੇ। ਫਤਿਹਾਬਾਦ ਦੇ ਸੰਕਰੇਤ ਵਿੱਚ ਪਹੁੰਚੇ ਪਿੰਡ ਵਾਲਿਆਂ ਨੇ ਸਰਕਾਰ ਤੋਂ ਜਲਦ ਹੀ ਹੱਲ ਦੀ ਮੰਗ ਕੀਤੀ ਹੈ। ਪਿੰਡ ਕੁਮਾਹੀਆਂ ਵਾਸੀ ਅੰਕਿਤ ਜਾਂਗੜਾ ਉਮਰ 23 ਸਾਲ ਤੇ ਵਿਜੇ ਪੁੰਨਿਆ ਉਮਰ 25 ਸਾਲ ਦੋਵੇਂ ਸਟੱਡੀ ਵੀਜ਼ਾ ਲੈ ਕੇ ਰੂਸ ਗਏ ਸਨ। ਦੋਵੇਂ ਮਾਸਕੋ ਸ਼ਹਿਰ ਵਿੱਚ ਰੁਕੇ ਸਨ। ਦੱਸ ਦਈਏ ਕਿ ਅੰਕਿਤ ਫਰਵਰੀ 2025 ਵਿੱਚ ਰੂਸ ਗਿਆ ਸੀ, ਜਦੋਂ ਕਿ ਵੀਜ਼ਾ ਇੱਕ ਵਾਰ ਆ ਕੇ ਦੁਬਾਰਾ ਡੇਢ ਮਹੀਨਾ ਪਹਿਲਾਂ ਗਿਆ ਸੀਗਾ। ਰਘੁਵੀਰ ਜਾਂਗੜਾ ਨੇ ਦੱਸਿਆ ਕਿ ਉਸ ਦਾ ਛੋਟਾ ਭਰਾ ਅੰਕਿਤ 12ਵੀਂ ਪਾਸ ਕਰਕੇ 15 ਫਰਵਰੀ ਨੂੰ ਸਟੱਡੀ ਵੀਜ਼ੇ ਤੇ ਰੂਸ ਗਿਆ ਸੀ। ਉਸ ਨੇ ਮਾਸਕੋ ਸ਼ਹਿਰ ਦੇ MSLU college ਵਿੱਚ ਲੈਂਗੁਏਜ ਕੋਰਸ ਵਿੱਚ ਦਾਖਲਾ ਲਿਆ ਸੀ। ਦੂਜੇ ਨੌਜਵਾਨ ਵਿਜੇ ਵੀ ਇਸ ਤਰ੍ਹਾਂ ਹੀ ਸਟੱਡੀ ਵੀਜ਼ੇ ਤੇ ਗਿਆ ਸੀ। ਰਘੁਵੀਰ ਨੇ ਦੱਸਿਆ ਕਿ ਉਸ ਦਾ ਭਰਾ ਨੇ ਉਸ ਨੂੰ ਦੱਸਿਆ ਕਿ ਉਹਨਾਂ ਨੂੰ ਇੱਕ ਮਹਿਲਾ ਨੇ ਲਾਲਚ ਦੇ ਕੇ ਫਸਾਇਆ ਕਿ ਉਹਨਾਂ ਨੂੰ ਰੂਸ ਫੌਜ ਵਿੱਚ ਨੌਕਰੀ ਦਿਵਾਵਾਂਗੀ ਤੇ 15 ਦਿਨ ਦੀ ਟ੍ਰੇਨਿੰਗ ਤੋਂ ਬਾਅਦ 20 ਲੱਖ ਰੁਪਇਆ ਮਿਲੇਗਾ। ਇਸ ਦੇ ਬਾਅਦ ਹਰ ਡੇਢ ਮਹੀਨੇ ਤੋਂ 1.5-2 ਲੱਖ ਰੁਪਏ ਤਨਖਾਹ ਦਿੱਤੀ ਜਾਵੇਗੀ। ਰਘੁਵੀਰ ਨੇ ਦੱਸਿਆ ਕਿ 15-15 ਲੋਕਾਂ ਦੇ ਤਿੰਨ ਬੈਚ ਬਣਾਏ ਗਏ ਸਨ। ਸਭ ਤੋਂ ਪਹਿਲੇ ਬੈਚ ਵਿੱਚ ਉਹਨਾਂ ਦਾ ਭਰਾ ਅੰਕਿਤ ਤੇ ਪਿੰਡ ਦਾ ਹੀ ਵਿਜੇ ਵੀ ਸ਼ਾਮਿਲ ਹੈ। ਅੰਕਿਤ ਦੇ ਭਰਾ ਰਘੁਵੀਰ ਨੇ ਦੱਸਿਆ ਕਿ ਉਹਨਾਂ ਦੇ ਭਰਾ ਤੇ ਉਸ ਦੇ ਸਾਥੀ ਫਿਲਹਾਲ ਯੂਕਰੇਨ ਵਿੱਚ ਰੂਸ ਤੋਂ 300 ਕਿਲੋਮੀਟਰ ਦੂਰ ਹਨ। ਉਹਨਾਂ ਨੇ ਸੋਲੀਡੇਵ ਖੇਤਰ ਵਿੱਚ ਜੰਗਲ ਦੇ ਇਲਾਕੇ ਵਿੱਚ ਰੱਖਿਆ ਗਿਆ ਹੈ। ਉੱਥੋਂ ਉਹਨਾਂ ਨੂੰ 2-3 ਦਿਨ ਬਾਅਦ ਯੁੱਧ ਲਈ ਭੇਜ ਦਿੱਤਾ ਜਾਵੇਗਾ ਤੇ ਉਸ ਦੀ ਤਿਆਰੀ ਚੱਲ ਰਹੀ ਹੈ। ਇਦਾਂ ਦੀ ਹੋਰ ਜਾਣਕਾਰੀ ਲਈ ਜੁੜੇ ਰਹੋ Punjabi Link Media ਨਾਲ। ਧੰਨਵਾਦ।